ਕੱਲ ਸ਼ਾਮ ਨੂੰ ਆਪਣਾ ਟਾਣੀ ਨੱਥਾ ਸਿੰਘ ਦੇ ਲਾਗੇ ਸੈਕੰਡ ਡਿਫੈਂਸ ਲਾਈਨ ਤੇ ਲਖਮਨ ਨੈਰ ਦੇ ਲਾਗੇ ਨਾਕਾ ਲੱਗਿਆ ਸੀ ਬੀਐਸਐਫ ਦਾ ਤੇ ਪੰਜਾਬ ਪੁਲਿਸ ਦਾ ਪੰਜਾਬ ਪੁਲਿਸ ਵੱਲੋਂ ਸਾਡੇ ਇੰਸਪੈਕਟਰ ਸਾਹਿਬ ਸੀਗੇ ਬਲਬੀਰ ਸਿੰਘ ਤੇ ਆਪਣਾ ਬੀਐਸਐਫ ਵੱਲੋਂ ਐਸੀ ਯਾਦਵ ਜਿਹੜੇ 160 ਬਟਾਲੀਨ ਦੇ ਕੰਪਨੀ ਕਮਾਂਡਰ ਨੇ ਨਾ ਪੰਕਜ ਸ਼ਰਮਾ ਇਹਨਾਂ ਦੇ ਜਿਹੜੀ ਜੀ ਬ੍ਰਾਂਚ ਹੈ ਉਹਨਾਂ ਦੇ ਬਾਕੀ ਬੀਐਸਐਫ ਤੇ ਪੁਲਿਸ ਦਾ ਨਾਕਾ ਜੋਇੰਟ ਸੀਗਾ ਉੱਥੇ ਮੁਖਬਰੀ ਹੋਈ ਮੁਖਰ ਨੇ ਦੱਸਿਆ ਕਿ ਸੋਨੂ ਸਿੰਘ ਉਰਫ ਸੋਨੀ ਪੁੱਤਰਜੀਤ ਸਿੰਘ ਪੁੱਤਰ ਬੰਤਾ ਸਿੰਘ ਇਹਦੇ ਨਾਲ ਅੰਗਰੇਜ਼ ਸਿੰਘ ਉਰਫ ਗੱਗੀ ਪੁੱਤਰ ਜਗਿੰਦਰ ਸਿੰਘ ਇਹ ਵਸਿਆ ਨੂਰ ਸ਼ਾ ਉਰਫ ਬੱਲੇ ਸ਼ਾ ਥਾਣਾ ਸਦਰ ਫਾਜ਼ਿਲਕਾਦਰ ਨਾਲ ਇਹ ਨੇ ਇਹ ਜਿਹੜਾ ਅੰਗਰੇਜ਼ ਹੈ ਇਹ ਇਥੇ ਢਾਣੀ ਨੱਥਾ ਸਿੰਘ ਵਿਆਹ ਹੈ ਨਾਲ ਇਹਦੇ ਇਹਦਾ ਸਾਲਾ ਸੀ ਗੁਰਵੰਤ ਸਿੰਘ ਰਵੰਟੀ ਪੁੱਤਰ ਬਲਵਿੰਦਰ ਸਿੰਘ ਵਾਸੀ ਢਾਣੀ ਨੱਥਾ ਸਿੰਘ ਦਾਖਲੀ ਢੰਡੀ ਕਲੀਮ ਥਾਣਾ ਸਦਾ ਇਹ ਮੁਖਬਰੀ ਹੋਈ ਵੀ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਹੀਰਾਨ ਮਗਾੰਦਾ ਕੰਮ ਕਰਦੇ ਨੇ ਤੇ ਅੱਜ ਕੱਲ ਵੀ ਇਹਨਾਂ ਦੇ ਰਾਤ ਇਹਨਾਂ ਦੀ ਖੇਪ ਆਈ ਹੈ। ਅਗਰ ਨਾਕਾਬੰਦੀ ਕੀਤਾ ਜਾਵੇ ਤਾਂ ਇਹਨਾਂ ਨੂੰ ਰੰਗੇ ਹਥੀ ਕਾਬੂ ਕੀਤਾ। ਇਹ ਆਪਣੇ ਤਿੰਨ ਜਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਸ਼ਹਿਰ ਵੱਲ ਨੂੰ ਆ ਰਹੇ ਨੇ। ਜਿਸ ਤੇ ਬੀਐਸਐਫ ਤੇ ਪੰਜਾਬ ਪੁਲਿਸ ਦਾ ਜੁਆਇੰਟ ਨਾਕਾ ਲੱਗਾ ਹੋਇਆ ਸੀ। ਇਹਨਾਂ ਨੂੰ ਰੋਕਿਆ ਗਿਆ ਨਾਕੇ ਤੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਮੋਟਰਸਾਈਕਲ ਬੰਦ ਹੋ ਗਿਆ। ਇਹਨਾਂ ਨੂੰ ਉੱਥੇ ਅਸੀਂ ਰੰਗੇ ਹਥੀ ਆਪਣਾ ਸਮੇਤ ਹੈਰੋਇਨ 500 ਗ੍ਰਾਮ ਇਹਨਾਂ ਨੂੰ ਕਾਬੂ ਕਰ ਲਿਆ ਜਿਸ ਤੇ ਮਕਦਮਾ ਨੰਬਰ 33 ਅ ਰਿਟਰ 23424 ਅੰਡਰ ਸੈਕਸ਼ਨ 21 ਸੀ ਤੇ 23 685 ਐਨਡੀਪੀਐਸ ਐਕਟ ਦਰਜ ਕੀਤਾ ਗਿਆ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਪੁੱਛਗਿੱਛ ਤੋਂ ਇਹਨਾਂ ਨੇ ਇਨਕਸਾਫ ਕੀਤਾ ਕਿ ਅਸੀਂ ਪਹਿਲਾਂ ਵੀ ਹੀਰੋਇਨ ਮੰਗਾਉਂਦੇ ਰਹਿੰਦੇ ਹਾਂ ਤੇ ਹੁਣ ਵੀ ਅਸੀਂ ਇਹਦੀ ਖੇਪ ਮੰਗਾਈ ਸੀ ਇੱਕ ਪੈਕੇਟ ਤਾਂ ਵੀ ਸਾਨੂੰ ਮਿਲ ਗਿਆ ਸੀਗਾ ਹਿਰੋਇਨ ਦਾ ਤੇ ਦੂਸਰਾ ਪੈਕੇਟ ਸਾਨੂੰ ਲੱਭਿਆ ਨਹੀਂ ਜਿਸ ਦੀ ਲੜੀ ਵਿੱਚ ਦੂਸਰੇ ਦਿਨ ਅੱਜ ਸਵੇਰ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਫਿਰ ਸਰਚ ਕੀਤੀ ਗਈ ਸਰਚ ਦੇ ਦੌਰਾਨ 500 ਬੀਗੀਆਂ 20 ਗ੍ਰਾਮ ਦਾ ਪੈਕੇਟ ਇੱਕ ਹੋਰ ਬਰਾਮਦ ਹੋਇਆ ਤੇ ਬੀਐਸਐਫ ਦੇ ਕੰਪਨੀ ਕਮਾਂਡਰ 160 ਬਰਾਲੀ ਦੇ ਜਿਹੜੇ ਹੈਗੇ ਐਸਸੀ ਯਾਦਵ ਉਨ੍ਹਾਂ ਵੱਲੋਂ ਸਾਨੂੰ ਫਿਰ ਕਮੀਮੋ ਦਿੱਤਾ ਗਿਆ ਮੀਮੋ ਦੇ ਆਧਾਰ ਤੇ ਅਸੀਂ ਇੱਕ ਹੋਰ ਐਫ ਆਰ ਨੰਬਰ 36 ਦਰਜ ਕੀਤੀ ਗਈ ਤੇ ਜਿਹਨੂੰ ਫਰਦਿਕ ਇਨਕਸ਼ਾਫ ਵੀ ਲਿਖਿਆ ਗਿਆ ਇਹਦਾ ਮੁਜਰਮ ਦਾ ਜਿਸ ਦੇ ਆਧਾਰ ਤੇ ਇਹ ਮੁਕੱਦਮਾ ਦਰਜ ਕਰਕੇ ਇਹਦੀ ਵੀ ਤਫਤੀਸ਼ ਕੀਤੀ ਜਾਏਗੀ ਇਹ ਆਪਣਾ ਟਾਣੀ ਨੱਥਾ ਸਿੰਘ ਦੇ ਉੱਥੇ ਇੱਕ ਖੇਤ ਚ ਬਰਾਮਦ ਹੋਈ ਹੈ ਇਹ ਦੋਨੇ ਜਿਹੜੇ ਡਰਾਪਿੰਗ ਜਿਹੜੀ ਹੋਈ ਸੀ ਉਹਦੀ ਡ੍ਰੋਨ ਦੀ ਇਹ ਢਾਣੀ ਰੱਥਾ ਸਿੰਘ ਦੇ ਖੇਤਾਂ ਵਿੱਚ ਇਹਨਾਂ ਦੇ ਘਰ ਦੇ ਕੋਲੋਂ ਹੋਈ ਸੀ ਇਹ ਤੇ ਪਹਿਲਾਂ ਹੀ ਮੁਕੱਦਮਾ ਹੈ ਅੰਗਰੇਜ਼ ਸਿੰਘ ਉਰਫ ਗੱਗੀ ਇਹਦਾ ਮੇਨ ਕਿੰਗਪਿਨ ਹੈਗਾ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਸ ਤਰ੍ਹਾਂ ਵੀ ਕੁਝ ਦੱਸਣਗੇ ਇਹਨਾਂ ਦੇ ਫਾਰਵਰਡ ਲਿੰਕ ਤੇ ਬੈਕਵਰਡ ਲਿੰਕ ਚੈੱਕ ਕੀਤੇ ਜਾਣਗੇ ਉਸ ਹਿਸਾਬ ਨਾਲ ਫਿਰ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ ਮੇਰੇ ਨੇ ਜਿਹੜੇ ਕਾਬੂ ਕਾਬੂ ਕੀਤੇ ਹੋਏ ਨੇ ਇਹ ਤਿੰਨ ਤਿੰਨ ਮੌਜਰਮ ਹੈ ਕੋਈ ਕੋਈ ਇਹਨਾਂ ਦੇ ਨਾਲ ਹੈਗਾ ਜਾਣਕਾਰੀ ਮਿਲੀ ਹੈ ਜਾਂ ਇਹ ਤਿੰਨ ਹੀ ਨੇ ਫਿਲਹਾਲ ਫਿਲਹਾਲ ਤਿੰਨੇ ਨੇ ਬਾਕੀ ਰਿਮਾਂਡ ਲੈ ਲਿਆ ਇਹਨਾਂ ਦਾ ਰਿਮਾਂਡ ਤੋਂ ਲੈ ਕੇ ਪੁੱਛਗਿੱਛ ਕੀਤੀ ਜਾਏਗੀ ਪੁੱਛਗਿੱਛ ਦੇ ਦੌਰਾਨ ਅਗਰ ਕੋਈ ਹੋਰ ਲਿੰਕੇਜ ਇਹਦੇ ਨਿਕਲਣਗੇ ਉਸ ਹਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ ਜਿਹੜਾ ਵਹੀਕਲ ਵਰਤਿਆ ਗਿਆ ਸੀ ਉਹ ਵੀ ਇਹਨਾਂ ਕਬਜ਼ੇ ਚ ਲਿਆ ਗਿਆ ਜਿਹੜਾ ਇਹਨਾਂ ਦੋਸ਼ੀਆਂ ਵੱਲੋਂ ਜਿਹੜਾ ਵਹੀਕਲ ਮੋਟਰਸਾਈਕਲ ਵਰਗਾ ਹਾਂ ਉਹ ਮੋਟਰਸਾਈਕਲ ਵੀ ਚੋਰੀ ਦਾ ਤੇ ਉਹ ਵੀ ਅਸੀਂ ਕਬਜ਼ੇ ਚ ਲੈ ਲਏ ਅੰਗਰੇਜ਼ ਸਿੰਘ ਗੱਗੀ ਜਿਹੜਾ ਹੈਗਾ ਇਹ ਇੱਥੇ ਵਿਆਹ ਹੋਇਆ ਸੀ ਨਾਲ ਇਹਦਾ ਸਾਲਾ ਸੀਗਾ ਗੁਰਵੰਤ ਸਿੰਘ ਉਰਫ ਬੰਟੀ ਤੇ ਇੱਕ ਇਹਦਾ ਦੋਸਤ ਇਹਦੇ ਆਇਆ ਹੋਇਆ ਸੀ ਕਰ 拿了这个给的。